ਨਸ਼ਿਆਂ ਦਾ ਕੰਮ ਹੈ ਤਾਂ ਭਾਵੇਂ ਸਾਰੀ ਦੁਨੀਆ ਦੇ ਵਿੱਚ ਹੀ, ਆਪਾਂ ਅਮਰੀਕਾ, ਕੈਨੇਡਾ ਤਾਂ ਬਹੁਤ ਐਡਵਾਂਸ ਕੰਟਰੀਆਂ ਨੇ, ਉੱਥੇ ਵੀ ਬਹੁਤ ਲੋਕ ਨਸ਼ਿਆਂ ਦੇ ਵਿੱਚ ਅੰਦਰ ਨੇ, ਉੱਥੇ ਵੀ ਨਸ਼ਿਆਂ ਦਾ ਕੰਮ ਕਰਦੇ ਨੇ। ਸਾਰੀ ਦੁਨੀਆ ਵਿੱਚ ਘੱਟ ਵੱਧ ਹੈਗਾ, ਪਰ Punjab ਕਿਉਂਕਿ ਜ਼ਿਆਦਾ ਜਾਗਰੂਕ ਸੂਬਾ ਹੈ, ਜ਼ਿਆਦਾ ਲੋਕ ਇੱਥੋਂ ਦੇ ਹਰ ਗੱਲ ਨੂੰ ਲੈਂਦੇ ਨੇ ਤੇ ਨਸ਼ਿਆਂ ਦਾ ਵੀ ਇੱਥੇ ਰੌਲਾ ਜ਼ਿਆਦਾ ਪੈਂਦਾ। ਸੋ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਅਸੀਂ ਨਸ਼ਿਆਂ ਨੂੰ ਖਤਮ ਕਰਨ ਦੀ ਖਾਤਰ ਅੱਗੇ ਆਈਏ ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਬਚ ਸਕੇ। ਮੈਂ ਤਾਂ ਆਪੋਜੀਸ਼ਨ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਕੱਲਾ ਪ੍ਰਚਾਰ ਕਰਨ ਦੀ ਬਜਾਏ ਵੀ ਅਸੀਂ ਇੱਕ ਦੂਜੇ ਨੂੰ ਭੰਡੀ ਜਾਈਏ, ਇਹ ਜਿਹੜੀ ਨਸ਼ਿਆਂ ਦੀ ਬਿਮਾਰੀ ਹੈ ਇਹ ਸਭ ਦੀ ਸਾਂਝੀ ਹੈ। ਜਿਹੜੇ ਨਸ਼ੇੜੀ ਨੇ, ਨਾ ਉਹ ਅਕਾਲੀ ਦਲ ਦੇ ਨੇ, ਨਾ ਉਹ ਕਾਂਗਰਸ ਦੇ ਨੇ, ਨਸ਼ੇੜੀ ਨੇ, ਉਹ ਕਿਸੇ ਦੇ ਵੀ ਹੋ ਸਕਦੇ ਨੇ। ਸੋ ਉਹਨਾਂ ਨੂੰ ਬਚਾਉਣ ਦੀ ਖਾਤਰ ਸਾਨੂੰ ਰਲ ਮਿਲ ਕੇ ਕਾਂਗਰਸੀਆਂ ਕੋਲੇ ਵੀ ਜੇ ਕੋਈ ਚੰਗੇ ਸੁਝਾਅ ਨੇ ਇਸ ਸਮਾਜ ਤੇ ਸਾਡੇ ਵੀਰਾਂ ਕੋਲੇ, ਉਹਨਾਂ ਨੂੰ ਵੀ ਸਾਨੂੰ ਸੁਝਾਅ ਦੇਣੇ ਚਾਹੀਦੇ ਆ, ਗਵਰਨਮੈਂਟ ਦੀ ਹੈਲਪ ਕਰਨੀ ਚਾਹੀਦੀ ਹੈ। ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਸ਼ਿਆਂ ਦਾ ਜਿਹੜਾ ਕੰਮ ਹੈ ਇਹਨੂੰ ਖਤਮ ਕਰਨ ਦੀ ਖਾਤਰ ਰਲ ਮਿਲ ਕੇ ਸਾਰੇ Punjab ਨੂੰ ਬਚਾਉਣ ਦੀ ਖਾਤਰ ਹਰ Punjab ਵਾਸੀ ਦਾ ਹੀ ਫਰਜ਼ ਹੈ ਕਿ ਅਸੀਂ ਇਕੱਠੇ ਹੋ ਕੇ ਇਹ ਜਿਹੜੀ ਬਿਮਾਰੀ ਹੈ Punjab ਦੀ ਨਸ਼ਿਆਂ ਦੀ, ਇਹਨੂੰ ਰਲ ਮਿਲ ਕੇ ਖਤਮ ਕਰੀਏ।